ਓਏ ਯਾਰ, ਇੱਧਰ ਆਇਆ। ਸਾਰੇ ਸਾ- ਸਾਰੇ ਮੁੰਡੇ ਬਾਹਰ ਕੱਢੋ, ਸਾਰੇ ਸਾਰੇ ਮੁੰਡੇ ਬਾਹਰ ਕੱਢ ਦੋ ਯਾਰ ਮੁੰਡੇ। ਹਾਂ, ਆਜੋ ਸਾਰੇ। ਸਾਰੇ ਬਾਹਰ ਕੱਢੋ ਯਾਰ, ਸਾਰੇ ਬਾਹਰ ਕੱਢੋ। ਮੁਲਾਜ਼ਮ ਅੰਦਰ ਰਹਿਣਗੇ, ਸਿਰਫ ਮੁਲਾਜ਼ਮ ਅੰਦਰ ਰਹਿਣਗੇ ਯਾਰ। ਜੋਤ ਜੋਤ, ਬੂਹਾ ਲਾਓ। ਓ ਯਾਰ ਭਾਜੀ, ਕੋਈ ਨਹੀਂ, ਬਾਹਰ ਆਓ। ਸਾਰੇ ਸਾਰੇ ਬਾਹਰ ਆ ਗਏ ਭਾਜੀ। ਓ ਸਾਰੇ ਬਾਹਰ ਆ ਗਏ ਆ। ਸਾਰੇ ਸਰ, ਸਾਰੇ ਬਾਹਰ ਆ ਗਏ ਆ। ਇਹਨੇ ਪਾਈਆਂ। ਕੋਈ ਨਹੀਂ, ਕੋਈ ਨਹੀਂ। ਓ ਚੁੱਪ ਚੁੱਪ, ਕੋਈ ਨਹੀਂ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਓਏ ਮਨੀ ਬੰਦੇ।
ਸਾਰਿਆਂ ਨੂੰ ਪਿਆਰ ਭਰੀ ਰਾਮ ਰਾਮ ਤੇ ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਜੋ ਰਿਜ਼ਲਟ ਆਇਆ ਹੈ, ਉਹ ਬਹੁਤ ਸ਼ੌਕਿੰਗ ਹੈ ਮੇਰੇ ਲਈ ਤਾਂ ਖੈਰ, ਤੇ ਮਗਰ ਹੁਣ ਕੀ ਕਰ ਸਕਦੇ ਹਾਂ, ਜੋ ਫਤਵਾ ਹੈ ਸੋ ਫਤਵਾ ਹੈ। ਲੋਕਾਂ ਨੂੰ ਇਮਾਨਦਾਰੀ ਨਹੀਂ ਪਸੰਦ ਤਾਂ ਨਹੀਂ ਪਸੰਦ, ਹੁਣ ਇਹ 'ਚ ਕੀ ਕਰ ਸਕਦੇ ਹਾਂ। ਤੇ ਕੁਛ ਕਹਿਣਾ ਹੋਰ ਮੈਂ ਚਾਹੁੰਦਾ ਨਹੀਂ। ਇੱਕ ਸਟੋਰੀ ਯਾਦ ਆ ਗਈ ਸੀ ਮੈਨੂੰ, ਮਗਰ ਹੁਣ ਮੈਂ ਕੀ ਕਵਾਂ ਉਹਦੇ ਲਈ। ਕਹਿੰਦੇ ਇੱਕ ਬੰਦੇ ਨੇ ਪੰਛੀ ਪਾਲ ਕੇ ਰੱਖੇ ਹੋਏ ਸੀਗੇ ਤੇ ਪੰਛੀਆਂ ਚੋਂ ਉਹਨੇ ਇੱਕ ਉਠਾਇਆ ਪੰਛੀ, ਉਹਦੇ ਸਾਰੇ ਖੰਭ ਨੋਚ ਤੇ ਖੂਨੋ ਖੂਨ ਕਰਤਾ ਤੇ ਉਹਨੂੰ ਹੇਠਾਂ ਸੁੱਟਤਾ। ਹੜਫਦਾ ਰਿਹਾ ਉਹ, ਤੇ ਥੋੜ੍ਹੀ ਦੇਰ ਬਾਅਦ ਸ਼ਾਮ ਨੂੰ ਉਹਨੇ ਚਾਰ ਦਾਣੇ ਕੱਢੇ ਅੰਦਰੋਂ, ਉਹਦੇ ਅੱਗੇ ਸੁੱਟ ਤੇ ਉਹਦੇ ਮਗਰ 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 ਫਿਰਨਾ ਸ਼ੁਰੂ ਹੋ ਗਿਆ। ਇਹ ਸਾਡੀ ਜਨਤਾ ਹੈ, ਜਿਹੜਾ ਪੰਜ ਸਾਲ ਇਹਨੂੰ ਨੋਚ ਕੇ ਖਾਂਦਾ ਹੈ ਔਰ ਲਾਸਟ ਵਾਲੇ ਆਪਣੇ ਵਕਤ 'ਚ ਆ ਕੇ ਚਾਰ ਦਾਣੇ ਉਹਨਾਂ ਦੇ ਮੂੰਹ 'ਚ ਪਾ ਦਿੰਦਾ ਹੈ, ਚਾਹੇ ਉਹ ਕਿਸੇ ਵੀ ਰੂਪ 'ਚ ਹੋਣ। ਲੋਕ ਉਹਨੂੰ ਵੋਟ ਪਾ ਦਿੰਦੇ ਆ। ਪਹਿਲਾਂ ਪੰਜ ਸਾਲ ਨੂੰ ਗਾਲਾਂ ਕੱਢਦੇ ਰਹਿੰਦੇ ਆ, ਫਿਰ ਉਹਨੂੰ ਵੋਟ ਵੀ ਪਾ ਦਿੰਦੇ ਆ। ਚਲੋ ਠੀਕ ਹੈ ਸਰ, ਅੱਜ ਤੋਂ ਬਾਅਦ ਆਪਣੀ ਰਾਮ ਰਾਮ, ਬਾਏ ਬਾਏ, ਜੈ ਹਿੰਦ, ਜੈ ਭਾਰਤ।
ਜੈ ਹਿੰਦ ਸਰ, ਮੈਂ senior constable Narinder Singh, belt number ਇਕੱਤੀ ਬੱਤੀ ਲੁਧਿਆਣਾ, ਜੋ ਕਿ ਅੱਜ ਮਿਤੀ ਇੱਕੀ ਬਾਰਾਂ ਵੀਹ ਸੌ ਚੌਵੀ ਨੂੰ ਵੋਟਾਂ ਦੇ ਸੰਬੰਧੀ ਮੁਰਾਦਪੁਰਾ ਗਰਲ ਪਬਲਿਕ ਸਕੂਲ ਦੇ ਵਿੱਚ ਵਾਰਡ ਨੰਬਰ ਚੁਹੱਤਰ ਦੇ ਵਿੱਚ ਆਇਆ ਸੀ, ਜਿੱਥੇ ਕਿ ਕੁਛ ਸ਼ਰਾਰਤੀ ਅਨਸਰਾਂ ਵੱਲੋਂ ਜਾਅਲੀ ਵੋਟ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਜਿੱਥੇ ਬੂਥ ਦੇ ਵਿੱਚ ਬੈਠੇ ਮੈਂਬਰਾਂ ਨੇ ਉਹਨੂੰ ਫੜ ਕੇ ਬੀ ਐਲ ਓ ਦੇ ਹਵਾਲੇ ਕੀਤਾ ਅਤੇ ਜਿੱਥੇ ਸਾਡੀ ਡਿਊਟੀ ਸੀਗੀ, ਅਸੀਂ ਡਿਊਟੀ ਦੇ ਦੌਰਾਨ ਸ਼ਾਂਤੀ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਕੁਝ ਸਮੇਂ ਬਾਅਦ ਉਹ ਨੌਜਵਾਨ ਪੱਚੀ ਤੋਂ ਤੀਹ ਦੀ ਗਿਣਤੀ ਦੇ ਵਿੱਚ ਆ ਕੇ ਸਾਡੀ ਪੁਲਿਸ ਦੇ ਨਾਲ ਧੱਕਾ ਕੀਤਾ ਅਤੇ ਜਦੋਂ ਮੈਂ ਗੇਟ 'ਤੇ ਮੇਨ ਗੇਟ 'ਤੇ ਗਿਆ ਵੀ ਨਹੀਂ, ਬਾਹਰ ਨਹੀਂ ਕੱਢਣਾ ਹੈਗਾ ਇਹਨਾਂ ਨੂੰ, ਅਤੇ ਉਹਨਾਂ ਨੇ ਮੇਰੇ ਨਾਲ ਧੱਕੇ ਮੁੱਕੀ ਕੀਤੀ, ਗਾਲੀ ਗਲੋਚ ਕੀਤੀ ਅਤੇ ਮੈਂ ਇਸ ਦੇ ਰਿਗਾਰਡਿੰਗ ਆਪਣੇ ਬਿਆਨ ਵੀ ਲਿਖੇ ਹਨ। ਜੋ ਇੱਥੇ ਮੌਜੂਦ ਸੀਗੇ ਬੀ ਐਲ ਓ, ਜਿੰਨੇ ਵੀ ਇੱਥੇ ਕਰਮਚਾਰੀ ਸੀਗੇ ਜਿਨ੍ਹਾਂ ਨੇ ਸਾਈਨ ਕਰੇ, ਉਹ ਮੇਰੇ ਕੋਲ ਦਰਖਾਸਤ ਹੈ ਜੀ। ਜਿਹੜੇ ਇੱਥੇ ਹੋਰ ਵੀ ਵਰਕਰ ਜਿਹੜੇ ਪਾਰਟੀ ਦੇ ਲੋਕਲ ਵਿਅਕਤੀ ਸੀਗੇ, ਉਹਨਾਂ ਨੇ ਵੀ ਸਾਈਨ ਕੀਤੇ ਨੇ ਅਤੇ ਜਿਹੜੇ ਬੂਥ ਦੀ ਇਹ ਘਟਨਾ, ਉਹਨਾਂ ਦੇ ਏ ਪੀ ਆਰ ਓ ਨੇ ਸਾਈਨ ਕੀਤੇ ਨੇ, ਦਸਤਖਤ ਕੀਤੇ ਨੇ ਅਤੇ ਬਾਕੀਆਂ ਨੇ ਇਹੀ ਗੱਲ ਕਹੀ ਆ, ਜਿਵੇਂ ਕਹਿੰਦੇ ਹੁੰਦੇ ਨੇ ਸਿਸਟਮ ਸਭ ਨੂੰ ਚੰਗਾ ਚਾਹੀਦਾ, ਵਧੀਆ ਚਾਹੀਦਾ, ਸਾਡੇ ਧੀਆਂ ਭੈਣ ਕਿਉਂ ਨਹੀਂ ਇੱਥੇ ਨੌਕਰੀ ਕਰਦੇ, ਕਿਉਂ ਨਹੀਂ ਵਧੀਆ ਕਰਦੇ। ਪਰ ਬੜੀ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਹੁਣ ਸਮਾਂ ਪੰਜ ਵੱਜ ਕੇ ਵੀਹ ਮਿੰਟ ਹੋ ਗਏ ਨੇ, ਮੈਨੂੰ ਕੋਈ ਵੀ ਖਬਰ ਲੈਣ ਨਹੀਂ ਆਇਆ, ਜਦ ਕਿ ਮੇਰੇ ਨਾਲ ਉਹਨਾਂ ਨੇ ਇੰਨਾ ਧੱਕੇ ਮੁੱਕੀ, ਮੇਰੀ ਪਿੱਠ ਦੇ ਵਿੱਚ ਘਸੁੰਨ ਮਾਰੇ ਨੇ ਅਤੇ ਮੈਨੂੰ ਜੋ ਗਾਲਾਂ ਕੱਢੀਆਂ ਉਹ ਅਲੱਗ ਹੈ। ਜੋ ਇਹ ਸਾਰੀ ਘਟਨਾ ਹੋਈ ਹੈ ਉਹ ਸੀ ਸੀ ਟੀ ਵੀ ਕੈਮਰੇ ਦੇ ਵਿੱਚ ਮੌਜੂਦ ਹੈ। ਇਸ ਸਕੂਲ ਦੇ, ਜਿਹੜਾ ਗਰਲ ਪਬਲਿਕ ਸਕੂਲ ਮੁਰਾਦਪੁਰਾ ਹੈ, ਸਾਰੀ ਘਟਨਾ ਦੇ ਵਿੱਚ ਮੌਜੂਦ ਹੈ। ਮੈਂ ਸੀਨੀਅਰ ਆਫੀਸਰਾਂ ਦੇ ਅੱਗੇ ਵੀ ਬੇਨਤੀ ਕੀਤੀ ਹੈ ਅਤੇ ਦੁਬਾਰਾ ਫੇਰ ਬੇਨਤੀ ਕਰਦਾ ਕਿ ਜੇਕਰ ਇਸ ਤਰ੍ਹਾਂ ਚੱਲੇਗਾ ਤਾਂ ਅਗਾਂਹ ਤੋਂ ਕੋਈ ਵੀ ਪੁਲਿਸ ਆਫੀਸਰ ਆਪਣੀ ਇਮਾਨਦਾਰੀ ਨਾਲ ਡਿਊਟੀ ਨਹੀਂ ਕਰੇਗਾ। ਮੈਂ ਘਰੋਂ ਹਮੇਸ਼ਾ ਗੁਰੂ ਅੱਗੇ ਅਰਦਾਸ ਕਰਕੇ ਆਉਂਦਾ ਵੀ ਸੱਚੇ ਪਾਤਸ਼ਾਹ ਇਮਾਨਦਾਰੀ, ਸੱਚਾਈ ਅਤੇ ਤਨਦੇਹੀ ਨਾਲ ਡਿਊਟੀ ਕਰਵਾਇਓ, ਅਤੇ ਉਹੀ ਕਰੀ ਹੈ। ਇੱਕ ਜੇਕਰ ਮੇਰਾ ਇਹਦੇ ਵਿੱਚ ਇੱਕ ਵੀ ਪਰਸੈਂਟ ਕੋਈ ਵੀ ਅਣਗਹਿਲੀ ਆਉਂਦੀ ਆ ਤਾਂ ਮੇਰੇ ਖਿਲਾਫ ਕਾਰਵਾਈ ਕੀਤੀ ਜਾਵੇ ਅਤੇ ਜੇਕਰ ਵੀਡੀਓ ਤੋਂ ਜੋ ਸਾਬਿਤ ਹੁੰਦਾ ਹੈ ਜਿਨ੍ਹਾਂ ਨੇ ਧੱਕੇ ਮੁੱਕੀ, ਗਾਲੀ ਗਲੋਚ ਕੀਤਾ, ਮੇਰੇ ਨਾਲ ਕੁੱਟਮਾਰ ਕੀਤੀ ਆ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਅਤੇ ਮੈਨੂੰ ਬੜੇ ਹੀ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਹਜੇ ਤੱਕ ਮੇਰੀ ਮੇਰੀ ਕਿਸੇ ਨੇ ਵੀ ਖਬਰ ਨਹੀਂ ਪੁੱਛੀ ਅਤੇ ਜੇਕਰ ਇਹੀ ਹਾਲ ਚੱਲਦਾ ਰਿਹਾ ਮੈਂ ਆਪਣਾ ਪੁਆਇੰਟ ਨਹੀਂ ਛੱਡੂੰਗਾ, ਇਸ ਲਈ ਮੈਂ ਮਜਬੂਰ ਹਾਂ, ਗੁਰੂ ਦਾ ਸਿੱਖ ਹਾਂ। ਪਹਿਲਾਂ ਕੋਈ ਕਾਰਵਾਈ ਕੀਤੀ ਨਹੀਂ ਹੈਗੀ। ਹੁਣ ਜਦੋਂ ਆਨ 'ਤੇ ਬਣ ਗਈ ਤਾਂ ਮੈਂ ਪਿੱਛੇ ਨਹੀਂ ਹਟੂੰਗਾ। ਸੋ ਆਪ ਜੀ ਸਭ ਅੱਗੇ ਬੇਨਤੀ ਹੈ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ। ਅਸੀਂ ਲੋਕਾਂ ਦੀ ਸੇਫਟੀ ਲਈ, ਸਿਕਿਉਰਿਟੀ ਲਈ ਆਉਂਦੇ ਹਾਂ, ਲੋਕਾਂ ਨੂੰ ਇਨਸਾਫ ਦਿਵਾਉਣ ਲਈ ਹਮੇਸ਼ਾ ਤਤਪਰ ਰਹਿੰਦੇ ਹਾਂ। ਬਟ ਅੱਜ ਮੇਰੇ 'ਤੇ ਜੋ ਗੱਲ ਹੋਈ ਆ, ਮੈਂ ਇਕੱਲਾ ਉੱਥੇ ਗੇਟ ਦੇ ਅੱਗੇ ਖੜ੍ਹਿਆ, ਉਹਨਾਂ ਨੂੰ ਅੱਗੇ ਲੜਿਆ, ਉਹਨਾਂ ਨੇ ਮੈਨੂੰ ਕਿਹੜੀਆਂ ਕਿਹੜੀਆਂ ਗਾਲਾਂ ਕੱਢੀਆਂ, ਕਿਵੇਂ ਕਿਵੇਂ ਮੇਰੇ ਘਸੁੰਨ ਮੁੱਕੀ ਮਾਰਿਆ, ਕੀ ਕੀ ਹੋਇਆ, ਉਹ ਸਭ ਆਪ ਜੀ ਵੀਡੀਓ ਰਾਹੀਂ ਦੇਖ ਸਕਦੇ ਹੋ। ਮੈਨੂੰ ਆਸ ਹੈ ਕਿ ਆਪ ਜੀ ਮੈਨੂੰ ਜ਼ਰੂਰ ਇਨਸਾਫ ਦਿਵਾਓਗੇ। ਮੈਂ ਫਿਰ ਕਹੂੰਗਾ, ਜਦੋਂ ਤੱਕ ਇੱਥੇ ਇਸ 'ਤੇ ਕੋਈ ਕਾਰਵਾਈ ਨਹੀਂ ਹੁੰਦੀ, ਮੈਂ ਇਹ ਆਪਣਾ ਪੁਆਇੰਟ ਨਹੀਂ ਛੱਡੂੰਗਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸੀਨੀਅਰ ਕਾਂਸਟੇਬਲ ਨਰਿੰਦਰ ਸਿੰਘ, ਇਕੱਤੀ ਬੱਤੀ ਲੁਧਿਆਣਾ। ਜੈ ਹਿੰਦ।